ਗੱਲਬਾਤ ਆਪਾਂ ਕਰਨ ਜਾ ਰਹੇ ਹਾਂ ਸਰਦਾਰ ਭੁਪਿੰਦਰ ਸਿੰਘ ਜੀ ਨਾਲ। ਸਰਦਾਰ ਭੁਪਿੰਦਰ ਸਿੰਘ ਜੀ, ਬੜੇ ਹੀ ਪਿਆਰ ਸਤਿਕਾਰ ਨਾਲ ਅੱਜ ਦੀ ਆਵਾਜ਼ ਦੇ ਇਸ ਸ਼ਾਮ ਦੇ ਪ੍ਰੋਗਰਾਮ ਵਿੱਚ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਪ੍ਰੋਗਰਾਮ ਸੁਣ ਰਹੇ ਸਾਰੇ ਸਰੋਤਿਆਂ ਨੂੰ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਭੁਪਿੰਦਰ ਸਿੰਘ ਜੀ, ਜਦੋਂ ਅਸੀਂ ਮੇਨ ਸਟ੍ਰੀਮ ਮੀਡੀਆ 'ਤੇ ਨਿਗਾਹ ਮਾਰਦੇ ਹਾਂ, BC ਦੀ ਖਬਰ ਹੈ ਅੱਜ ਦੀ ਮੇਨ ਸਟ੍ਰੀਮ ਮੀਡੀਆ ਦੀ, ਹਾਂਜੀ, ਕੁਝ ਘੰਟੇ ਪਹਿਲਾਂ, ਇੱਕ ਦੋ ਘੰਟੇ ਪਹਿਲਾਂ, BC Ottawa coordinating to fight unprecedented threats from extortion crime. Mister Eby, ਜਿਹੜੇ ਕਿ BC ਦੇ ਪ੍ਰੀਮੀਅਰ ਨੇ, ਕੈਨੇਡਾ ਦੀ ਲਿਬਰਲ ਸਰਕਾਰ ਕਿੰਨਾ ਕੁ ਇਹਦੇ ਲਈ ਸੀਰੀਅਸ ਹੈ? ਕੀ PM Trudeau ਦੀ ਤਰ੍ਹਾਂ ਸੀਰੀਅਸ ਹੋਣਗੇ? Pattern of extortion targeted BC South Asian community comes to light. ਸੋ ਬਹੁਤ ਕੁਝ ਹੋਇਆ। ਟਾਈਮ ਲਾਈਨ ਕੀ ਹੈ? ਹਾਂਜੀ, ਇਸ ਟਾਈਮ ਲਾਈਨ ਦੇ ਵਿੱਚ ਜੇਕਰ ਅਸੀਂ 2025 ਦੀ ਗੱਲ ਕਰੀਏ, ਮੇਨ ਸਟ੍ਰੀਮ ਮੀਡੀਆ ਦੀਆਂ ਖਬਰਾਂ ਨੇ, ਅਸੀਂ ਤੁਸੀਂ ਬੀਇੰਗ ਏ ਕੈਨੇਡੀਅਨ ਸਿੱਖ ਖਾਲਿਸਤਾਨੀ ਬਹੁਤ ਸਾਰੇ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਹੋਏ ਨੇ, ਟਾਰਗੇਟ ਕੀਤੇ ਗਏ ਨੇ। ਹਰਦੀਪ ਸਿੰਘ ਨਿੱਜਰ ਦਾ ਮਰਡਰ ਦੀ ਗੱਲਬਾਤ ਪੂਰੇ ਵਰਲਡ ਵਿੱਚ ਹੋ ਚੁੱਕੀ ਹੈ ਅਤੇ ਇੰਡੀਆ ਦੀ ਸਰਕਾਰ ਨੂੰ ਕੈਨੇਡਾ ਦੇ ਪਾਰਲੀਮੈਂਟ ਵਿੱਚ ਖੜ੍ਹ ਕੇ ਕੈਨੇਡਾ ਦੇ PM Trudeau ਸਾਹਿਬ ਨੂੰ ਇਹ ਗੱਲ ਕਹਿਣੀ ਪਈ ਕਿ ਇਸ ਪਿੱਛੇ ਇੰਡੀਆ ਦੇ ਏਜੰਟਸ ਦਾ ਹੱਥ ਹੈ। 2024 ਥੈਂਕਸਗਿਵਿੰਗ ਵਾਲੇ ਦਿਨ RCMP ਨੂੰ ਅਤੇ ਹੋਰ ਅਧਿਕਾਰੀਆਂ ਨੂੰ ਇਹ ਗੱਲ ਕਹਿਣੀ ਪਈ ਕਿ ਇਸ ਪਿੱਛੇ ਜਿਹੜੀ ਆਹ ਲਾਰੈਂਸ ਬਿਸ਼ਨੋਈ ਹੈ, ਇਹ ਅਮਿਤ ਸ਼ਾਹ, ਇੰਡੀਆ ਦਾ ਜਿਹੜਾ ਹੋਮ ਮਿਨਿਸਟਰੀ, ਇਹਦੇ 'ਚ ਇਨਵੋਲਵ ਹੈ। ਜਦੋਂ ਰਾਅ ਦੀ ਗੱਲ ਚੱਲਦੀ ਹੈ ਤੇ ਰਾਅ ਕਿਹਦੇ ਕੰਟਰੋਲ 'ਚ ਹੈ, ਕਿਹਨੂੰ ਜਵਾਬਦੇਹ ਆ? ਅਜੀਤ ਡੋਵਾਲ ਅਤੇ ਮੋਦੀ ਨੂੰ। ਮੋਦੀ ਅਜੀਤ ਡੋਵਾਲ ਸਿਕਿਉਰਿਟੀ ਐਡਵਾਈਜ਼ਰ ਹੈ। ਸੋ ਬਹੁਤ ਕੁਝ ਹੈ। ਸੋ ਜਦੋਂ ਲੋਕੀ ਸਵਾਲ ਪੁੱਛਦੇ ਨੇ, ਆਹ ਜਿਹੜੇ ਲੋਕ, ਜਦੋਂ ਇੰਡੀਆ ਦਾ ਕੌਂਸਲਰ ਜਨਰਲ ਕਿਤੇ ਸਰਟੀਫਿਕੇਟ ਵੰਡਣ ਆਉਂਦਾ, ਲਾਈਫ ਸਰਟੀਫਿਕੇਟ, ਤਾਂ ਇਹਦੇ ਖਿਲਾਫ ਮੁਜ਼ਾਹਰਾ ਕਿਉਂ ਹੋ ਰਿਹਾ? ਸੋ ਇਹਨਾਂ ਗੱਲਾਂ ਦਾ ਜਵਾਬ ਸ਼ਾਇਦ ਤੁਹਾਨੂੰ ਇਸ ਗੱਲ ਚੋਂ ਵੀ ਮਿਲ ਜਾਣਾ ਚਾਹੀਦਾ ਕਿਉਂ ਹੋ ਰਿਹਾ। ਹਾਂਜੀ, ਅਸੀਂ ਕੋਈ ਗੱਲਾਂ ਆਪਣੇ ਕੋਲੋਂ ਬਣਾ ਕੇ ਨਹੀਂ ਕਰਨ ਜਾ ਰਹੇ, ਇਹ ਤੁਹਾਡੀਆਂ ਤੇ ਸਾਡੀਆਂ ਤੇ ਨਿੱਤ ਦੀਆਂ ਘਟਨਾਵਾਂ ਦਾ ਇਸ਼ੂ ਹੈ।
ਭੁਪਿੰਦਰ ਸਿੰਘ ਜੀ, ਆਪਾਂ ਇਹਨਾਂ ਮੁੱਦਿਆਂ 'ਤੇ ਗੱਲਬਾਤ ਕਰੀਏ। ਬੇਨਤੀ ਹੈ ਕਿ ਤੁਸੀਂ ਸਾਡਾ IPTV ਵੀ ਦੇਖ ਸਕਦੇ ਹੋ, Ajjdiawaztoronto YouTube channel ਹੈ, ਰੰਬਲਸ, ਫੇਸਬੁੱਕ 'ਤੇ ਅੱਜ ਦੀ ਆਵਾਜ਼ TV ਸਾਡਾ ਚੱਲਦਾ, ਟਿਕਟੋਕ 'ਤੇ ਵੀ ਚੱਲਦਾ। ਇਹਨਾਂ ਨੂੰ ਸ਼ੇਅਰ ਕਰੋ, ਇਹਨਾਂ ਗੱਲਾਂ 'ਤੇ ਗੱਲਬਾਤ ਕਰੋ। ਸਰਦਾਰ ਭੁਪਿੰਦਰ ਸਿੰਘ ਜੀ, ਆਪਾਂ ਗੱਲਬਾਤ ਸ਼ੁਰੂ ਕਰੀਏ ਮਿਸਟਰ ਐਬੀ ਦੀ ਇਸ ਸਟੇਟਮੈਂਟ ਤੋਂ, ਤੇ ਜਿਹੜੀ ਸਰਕਾਰ ਹੈਗੀ ਲਿਬਰਲ ਸਰਕਾਰ ਜਾਂ ਓਟਵਾ ਦੀ ਸਰਕਾਰ ਤੇ ਇਹਨਾਂ ਦੇ ਵਿਚਕਾਰ ਕੁਝ ਸਮਝੌਤਾ, ਕੁਝ ਨਾ ਕੁਝ ਕੋਆਰਡੀਨੇਟਿੰਗ ਹੋ ਰਹੀ। ਹਾਂਜੀ,
ਦੇਖੋ, it is very late. ਇਹ ਚੀਜ਼ਾਂ ਬਹੁਤ ਸੀਰੀਅਸ ਸੀਗੀਆਂ।
ਹੂੰ ਹੂੰ
ਸੋ ਜਦੋਂ ਇੱਕ ਵਾਰੀ ਸਟੀਫਨ ਹਾਰਪਰ ਨੇ ਕਿਹਾ ਸੀਗਾ ਵੀ ਤੀਜੀ ਜਨਰੇਸ਼ਨ ਨੂੰ ਸਾਨੂੰ ਮੰਨ ਲੈਣਾ ਚਾਹੀਦਾ, ਜਿਹੜੀ ਇੱਥੇ ਦੀ ਬੋਰਨ ਆ ਵੀ ਉਹ ਸਾਡੇ ਬਰਾਬਰ ਆ, ਉਹ ਬੜੀ ਉਹਦੀ ਇੰਪਲੀਕੇਸ਼ਨ ਸੀਗੀ ਉਸ ਗੱਲ ਦੀ। ਲੇਕਿਨ ਉਹਨੇ ਫਿਰ ਇਹ ਕਹਿਤਾ ਕਿ ਮੈਨੂੰ ਯਾਦ ਆਇਆ ਵੀ ਕਾਲੇ ਤਾਂ 100ਵੀਂ ਜਨਰੇਸ਼ਨ ਸ਼ਾਇਦ ਇੱਥੇ ਬੋਰਨ ਆ। ਸੋ ਇਹ ਚੀਜ਼ਾਂ ਇਹ ਆ ਕਿ ਜਦੋਂ ਇਨ ਕੇਸ ਇੱਦਾਂ ਦਾ ਸਿਨੈਰੀਓ ਆ ਤਾਂ ਫਿਰ ਜਿਹੜੇ 18 19 ਚੁਣੇ ਸੀਗੇ ਉਹਨਾਂ ਨੂੰ ਬੋਲਣਾ ਚਾਹੀਦਾ ਸੀ। ਪਰ ਤੁਸੀਂ ਦੇਖੋ ਕਿੰਨੀ ਪਰਫੈਕਟ ਚੀਜ਼ ਬਣੀ ਆ ਇਹ, ਜਿਹੜੀ ਕਤਲੋਗਾਰਤ ਇਸ ਧਰਤੀ ਤੇ ਤਕਰੀਬਨ 1000 ਸਾਲ ਤੋਂ ਹੋ ਰਹੀ ਆ ਇੰਪੀਰੀਅਲਿਜ਼ਮ ਤੇ ਕਲੋਨੀਅਲਿਜ਼ਮ ਦੇ ਨਾਂ ਦੇ ਥੱਲੇ, ਉਹਨੂੰ ਬਹੁਤ ਘੱਟ ਕਰਕੇ ਦਿਖਾਇਆ ਜਾਂਦਾ। ਤੇ ਜੇ ਕੋਈ ਹੋਰ ਧਿਰ ਜਿਸ ਤਰ੍ਹਾਂ ਦੇ ਨਾਲ ਰਸ਼ੀਆ ਦੀ ਸਟਾਲਿਨ, ਉਹਨਾਂ ਨੇ ਬਹੁਤ ਵੱਡਾ ਕਤਲੇਆਮ ਕੀਤਾ ਔਰ ਮੈਂ ਕਹਿੰਦਾ ਕੀਤਾ, ਲੇਕਿਨ ਉਹੀ ਜ਼ਿਆਦਾ ਡਿਸਕਸ ਕੀਤਾ ਜਾਂਦਾ।
ਹੂੰ ਹੂੰ
ਸੋ ਇਹ ਚੀਜ਼ਾਂ ਸਾਨੂੰ ਸਮਝ ਆਉਣੀਆਂ ਚਾਹੀਦੀਆਂ ਕਿ ਜਿਨ੍ਹਾਂ ਬੰਦਿਆਂ ਨੂੰ ਤੁਸੀਂ ਇਲੈਕਟ ਕਰਕੇ ਘੱਲਦੇ ਆ, ਉਹਨਾਂ ਤੋਂ ਤੁਸੀਂ ਵੈਲਫੇਅਰ, ਮੈਡੀਕੇਅਰ, ਮੈਡੀਕੇਡ ਦੀ ਡਿਮਾਂਡ ਨਹੀਂ ਕਰਦੇ ਜਿੱਦਾਂ ਇਹ ਕਰਦੇ ਨੇ ਫੂਡ ਸਟੈਂਪਸ ਦੀ। ਸਾਡੇ ਮੇਰੇ ਖਿਆਲ 1% ਵੀ ਨਾ ਹੋਵੇ ਇਹ ਗੱਲ। ਪਰ ਜਿਹੜੇ ਸੈਟਲਰਸ ਲੋਕ ਆ, ਉਹ ਜਿਹੜੇ ਬਾਹਰੋਂ ਆ ਕੇ ਇੱਥੇ ਵਸੇ 15ਵੀਂ ਸਦੀ ਤੇ 14ਵੀਂ ਸਦੀ ਦੇ ਅਖੀਰ ਵਿੱਚ, ਉਹ ਜਿਹੜੇ ਆ ਇਹ ਮੰਗਾਂ ਕਰਦੇ ਆ ਆਪਣੇ ਐਮਪੀ ਤੋਂ, ਅਸੀਂ ਸਿਰਫ ਆਪਣੀ ਜਿਹੜੀ ਕਤਲੋਗਾਰਤ ਆ। ਔਰ ਮੈਂ ਇੱਕ ਹੋਰ ਆਪਣੇ ਸੁਣਨ ਵਾਲਿਆਂ ਨੂੰ ਦੱਸ ਦਵਾਂ ਕਿ ਭਾਰਤ ਨੇ ਇੰਨੀ ਬਲੰਟ ਕਿਲਿੰਗ ਸਰੀ ਦੇ ਵਿੱਚ ਕਦੀ ਨਹੀਂ ਕਰਨੀ ਸੀ ਜੇ ਉਹ ਪਹਿਲਾਂ ਛੋਟੀਆਂ ਕਿਲਿੰਗ ਨਾ ਕਰ ਰਿਹਾ ਹੁੰਦਾ 1984 ਤੋਂ ਬਾਅਦ। ਔਰ ਉਹ ਕਿਲਿੰਗਸ ਵੀ ਜਿਹੜੀਆਂ ਇੱਦਾਂ ਸ਼ੋਅ ਕਰ ਰਹੇ ਸੀ ਉਹ ਵੀ ਇਹ ਸਿੱਖ ਹੀ ਇੱਕ ਦੂਸਰੇ ਨੂੰ ਮਾਰ ਰਹੇ ਆ। ਔਰ ਉਹਦੇ ਵਿੱਚ ਜਿਹੜੀ ਬਿਲਕੁਲ ਅਪਰੂਵਲ ਸੀ, ਜਿਹੜਾ ਟੈਕਸੀਟ ਅਪਰੂਵਲ ਸੀ ਕੈਨੇਡੀਅਨ ਸਟੇਟ ਦਾ, ਜਿਹੜਾ ਕਿਸੇ ਨੂੰ ਲੁਟੇਰੇ ਦੇ ਕਹਿ ਕੇ ਬਾਪੂ ਸੂਰਤ ਸਿੰਘ ਜਵਾਈ ਨੂੰ ਸ਼ਿਕਾਗੋ ਵਿੱਚ ਮਾਰਿਆ ਗਿਆ, ਉਹ US government ਉੱਥੇ ਇਨਵੋਲਵ ਸੀਗੀ। ਇਨਵੋਲਵ ਕਿੱਦਾਂ ਸੀ? They were not taking action on it. So ਜਿਹੜੀ ਮੈਂ ਤੁਹਾਨੂੰ ਗੱਲ ਆਪਣੇ ਸਰੋਤਿਆਂ ਤੱਕ ਦੱਸਣੀ ਚਾਹੁੰਦਾ ਹਾਂ ਵੀ ਇਹ ਬੜੀ ਲੇਟ ਕੀਤੀ ਆ ਇਹਨਾਂ ਨੇ। ਜੇ ਕਿਤੇ ਇਹ ਕਿਸੇ ਹੋਰ ਕਮਿਊਨਿਟੀ ਦੇ ਨਾਲ ਹੁੰਦੀ, ਫਰਜ਼ ਕਰੋ ਜਿਹੜੇ ਵਾਈਟ ਕਮਿਊਨਿਟੀ ਦੇ ਨਾਲ ਹੁੰਦੀ, ਤੇ ਇਹ ਤੇ ਇਹਨਾਂ ਨੇ ਤੇ ਮਤਲਬ ਜਿਸ ਤਰ੍ਹਾਂ ਐਬਟਾਬਾਦ ਕਾਕੁਲ ਦੇ ਨੇੜੇ ਪਾਕਿਸਤਾਨ ਦੀ ਆਫੀਸਰ ਟ੍ਰੇਨਿੰਗ ਜਿਹੜੇ ਸਕੂਲ ਆ ਉਹਦੇ ਨੇੜੇ ਜਾ ਕੇ ਸਵਾਮੀ ਨੂੰ ਮਾਰਿਆ ਇਹਨਾਂ ਨੇ। ਬਿਲੀਅਨੇਅਰ ਦਾ ਮੁੰਡਾ ਸੀ, ਖੁਦ ਬਿਲੀਅਨੇਅਰ ਸੀਗਾ। So they are not done it intentionally and I don't complain about it, but the more I complain about it, ਜਿਹੜੇ ਸਾਡੇ ਲੋਕ 18 19 ਆ, ਇੱਕ ਬੰਦਾ ਮੈਨੂੰ ਕਹਿੰਦਾ, ਜਦੋਂ ਮੈਂ ਕਹਿੰਦਾ ਸੀ ਵੀ ਸਾਨੂੰ ਇੰਨਾ ਜ਼ੋਰ ਨਹੀਂ ਲਾਉਣਾ ਚਾਹੀਦਾ ਇਹਨਾਂ ਦੀ ਇਲੈਕਸ਼ਨ ਵਿੱਚ, ਨੋਮੀਨੇਸ਼ਨਸ ਦੇ ਵਿੱਚ, ਉਹ ਮੈਨੂੰ ਕਹਿੰਦਾ ਸੀ, ਮੈਂ ਉਸ ਬੰਦੇ ਤੇ ਵੀ ਹੈਰਾਨ ਆ, ਬੜਾ ਵੈਲ ਸੈਟਲਡ ਹੋਇਆ, ਖਾਲਿਸਤਾਨ 'ਚ ਮੋਸਟਲੀ ਬੰਦੇ ਰੁਲੇ ਆ ਇਸ ਸੰਘਰਸ਼ ਵਿੱਚ ਇਕਨੋਮਿਕਲੀ ਵੀ, ਉਹ ਵੀ ਕਿਤੇ ਗੱਲ ਕਰਾਂਗੇ ਵੀ ਉਹ ਕਿਵੇਂ ਹੋਇਆ। ਪਰ ਉਹ ਬੰਦੇ ਦੀ ਮੈਂ ਗੱਲ ਝੂਠ ਸਮਝਦਾ, ਇਹ ਝੂਠ ਸੀ ਵੀ ਇਹ ਬੰਦੇ ਸਾਡੇ ਕਤਲੇਆਮ ਤੇ ਵੀ ਬੋਲਣਗੇ ਵੀ ਗਵਰਨਮੈਂਟ ਦੀ ਪਾਲਿਸੀਜ਼ ਕੀ ਹੈ। ਇਹ ਬੰਦੇ ਕਦੀ ਵੀ ਨਹੀਂ ਬੋਲਣਗੇ। ਔਨ the ਕੰਟਰੇਰੀ, ਜੇ ਸਾਡਾ ਕਤਲੇਆਮ ਕਿਤੇ ਇੱਥੇ ਹੋ ਵੀ ਜਾਏ ਤੇ ਇਹ ਕਹਿਣਗੇ ਬਿਲਕੁਲ ਨਹੀਂ ਹੋਇਆ, ਇਹ ਰਾਇਟ ਸੀਗੇ, ਇਹ ਆਪਸ ਵਿੱਚ ਲੋਕਾਂ ਨੇ ਮਾਰਿਆ। ਸੋ ਇਹ ਗੁਲਾਮ ਲੋਕਾਂ ਦੀ ਇਦਾਂ ਸਟੋਰੀ ਆ।
ਹੂੰ
ਜਿਹੜੀ ਤੁਸੀਂ BC ਦੀ ਗੱਲ ਕੀਤੀ ਸੁਖਦੇਵ ਭਾਜੀ, ਉਹਦੇ ਵਿੱਚ ਉਹਨਾਂ ਨੇ ਕੋਈ ਬੁੱਧਮਾਨ ਸਿੰਘ ਇਦਾਂ ਦੇ ਨਾਂ ਦਾ ਬੰਦਾ, ਸਿੱਖੋਂ, ਪਤਾ ਨਹੀਂ ਉਹਦਾ ਲਾਸਟ ਨੇਮ ਆ, ਉਹਨੂੰ ਜਿਹੜਾ ਕਪਿਲ ਦਾ ਕੈਫੇ ਉੱਪਰ ਗੋਲੀ ਚਲਾਉਣ ਦੇ ਲਈ ਦਿੱਲੀ ਦੇ ਵਿੱਚ ਅਰੈਸਟ ਕੀਤਾ ਗਿਆ।
ਹੂੰ ਹੂੰ
ਤੁਹਾਨੂੰ ਪਤਾ ਇਹਦਾ ਮਤਲਬ ਹੁਣ ਤੁਸੀਂ ਸੋਚੋ ਵੀ ਇਹ ਅਮੈਂਡ ਹੋ ਰਹੀਆਂ ਅਫੈਂਸਿਸ, ਹੁਣ ਇਹਨਾਂ ਚੀਜ਼ਾਂ ਦਾ ਕੋਈ ਮਾਇਨੇ ਨਹੀਂ ਰਹਿਣੇ ਵੀ ਨਿੱਜਰ ਨੂੰ ਮਾਰਿਆ, ਪਰਲੇ ਮਾਰਿਆ।
ਦਿੱਲੀ 'ਚ ਕੌਣ ਸੀ, ਕੌਣ ਨਹੀਂ ਸੀ, ਹਾਂਜੀ, ਐਕਸਟੋਰਸ਼ਨ ਕਾਲ ਕੌਣ ਕਰ ਰਿਹਾ। ਜਦੋਂ ਇੱਕ ਪਾਸੇ RCMP ਦੀ ਗੱਲ ਕਰਦੇ ਹਾਂ, ਟਾਈਮ ਲਾਈਨ ਦੀ ਗੱਲ ਕਰਦੇ ਹਾਂ, thanks giving ਡੇ ਵਾਲੇ ਦਿਨ RCMP ਦੇ ਵੱਡੇ ਮੁਖੀ ਨੇ ਕੀ ਕਿਹਾ ਸੀ, ਹੋਰ ਅਧਿਕਾਰੀ ਨੇ ਕੀ ਕਿਹਾ ਸੀ ਕਿ ਜਿਹੜਾ ਲਾਰੈਂਸ ਬਿਸ਼ਨੋਈ ਨੇ ਹੁਣ ਬੈਨ ਤਾਂ ਕਰ ਦਿੱਤਾ, ਹਾਂਜੀ, ਇਹਦਾ ਮਾਮਲਾ ਕੈਨੇਡਾ ਦੀ ਜਿਹੜੀ ਵਿਰੋਧੀ ਧਿਰ ਦੇ ਨੇਤਾ ਨੇ ਪੀਅਰ ਪੋਲੀਵਰ ਨੇ ਵੀ ਜਿਹੜਾ ਪਾਰਲੀਮੈਂਟ ਵਿੱਚ ਉਠਾਇਆ। ਉਹਨੇ ਕਿਹਾ ਵੀ ਇੰਨੀਆਂ ਕਾਲਜ਼ ਆ ਰਹੀਆਂ ਨੇ, ਇੰਨੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ ਕਿ ਕਮਿਊਨਿਟੀ ਜਿਹੜੀ ਸਰਕਾਰ ਜਾਂ ਭਾਈਚਾਰੇ ਨੂੰ ਚੁਣਦੀ ਉਹਨਾਂ ਤੋਂ ਪੁੱਛ ਲਓ। ਚਲੋ ਉੱਥੋਂ ਤੱਕ ਤਾਂ ਉਹਦੀ ਗੱਲ ਸਹੀ ਵੀ ਸੀ। ਹੁਣ ਸੇਮ ਟਾਈਮ ਸਰਦਾਰ ਭੁਪਿੰਦਰ ਸਿੰਘ ਜੀ, ਜਦੋਂ ਅਸੀਂ ਕਿਸੇ ਸਿਧਾਂਤ ਦੀ ਗੱਲ ਕਰਦੇ ਹਾਂ, ਕਿਊਬਿਕ ਦਾ ਜਿਹੜਾ ਮੈਂਬਰ ਪਾਰਲੀਮੈਂਟ ਸਨ, ਉਹਨਾਂ ਨੇ ਜਿਹੜੇ ਕਿ ਐਨਵਾਇਰਮੈਂਟ ਮਿਨਿਸਟਰ ਵੀ ਰਹਿ ਚੁੱਕੇ ਨੇ, ਮੇਰਾ ਨਾਂ ਥੋੜ੍ਹਾ ਦਿਮਾਗ 'ਚ ਭੁੱਲ ਉਹਨਾਂ ਦਾ, ਜਿਹੜੀ ਅੱਜ ਦੀਆਂ ਗੱਲਾਂ ਨੇ, ਉਹਨਾਂ ਨੇ ਪਾਈਪਲਾਈਨ ਜਿਹੜੀ ਅਲਬਰਟਾ ਦੀ ਸਾਈਨ ਹੋ ਰਹੀ ਹੈ ਉਹਦੇ ਤੋਂ ਸਹਿਮਤ ਨਹੀਂ ਸਨ, ਕਿਉਂਕਿ ਉਹ ਪ੍ਰੋ ਐਨਵਾਇਰਮੈਂਟ ਵਾਲੇ ਮੁੱਦੇ 'ਤੇ ਐਨਵਾਇਰਮੈਂਟ ਮਿਨਿਸਟਰ ਵੀ ਰਹਿ ਚੁੱਕੇ ਨੇ। ਉਹਨਾਂ ਨੇ ਆਪਣੇ ਕੈਬਨਿਟ ਮੰਤਰੀ ਦੇ ਤੌਰ 'ਤੇ ਅਸਤੀਫਾ ਦੇ ਦਿੱਤਾ। ਹਾਂਜੀ, ਕੀ ਜਿਹੜੇ ਜਦੋਂ ਅਸੀਂ ਹਿਊਮੈਨਿਟੀ ਦੀ ਗੱਲ ਕਰਦੇ ਹਾਂ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਕੈਨੇਡਾ ਦੇ ਵਿੱਚ ਵਾਪਰ ਰਹੀਆਂ ਘਟਨਾਵਾਂ ਦੀ ਤੇ ਇੱਕ ਕਮਿਊਨਿਟੀ, ਹੁਣ ਆਮ ਤੌਰ 'ਤੇ South Asian ਮੀਨ ਕੌਣ ਨੇ, ਉਹ ਇੱਕ ਵੱਡਾ ਦਾਇਰਾ ਉਹਦੇ ਵਿੱਚ ਦਿਖਾ ਦਿੱਤਾ ਜਾਂਦਾ। ਮੋਸਟਲੀ 90% ਜਿਹੜੇ ਨੇ ਉਹ ਸਿੱਖ ਨੇ ਔਰ ਉਹਨਾਂ ਵਿੱਚ ਮੈਜੋਰਟੀ ਜਿਹੜੀਆਂ ਕਾਜ਼ ਨੇ, ਘਟਨਾਵਾਂ ਨੇ, ਉਹ ਖਾਲਿਸਤਾਨੀ ਦੇ ਨਾਲ ਵਾਪਰਦੀਆਂ ਨੇ। ਅਤੇ ਇੱਥੋਂ ਤੱਕ ਕਿ ਹਰਦੀਪ ਸਿੰਘ ਨਿੱਜਰ ਦਾ ਮਰਡਰ ਤੁਹਾਡੇ ਸਾਡੇ ਸਾਰਿਆਂ ਦੇ ਸਾਹਮਣੇ ਆ। ਇੰਦਰਜੀਤ ਸਿੰਘ ਗੋਸਲ ਨੂੰ ਸਟਿਲ ਆ ਰਹੀਆਂ ਨੇ। CBC ਦੇ ਇਹ ਸੈਚਰਡੇ ਵਾਲੇ ਦਿਨ, ਪਿਛਲੇ ਸੈਚਰਡੇ ਵਾਲੇ ਦਿਨ ਵੱਡੀ ਰਿਪੋਰਟ ਛਪਦੀ ਹੈ। ਉਸ ਤੋਂ ਬਾਅਦ ਜਿਹੜਾ ਹਾਈ ਕਮਿਸ਼ਨਰ ਆ ਮਿਸਟਰ ਪਟਨਾਇਕ, ਹਾਂਜੀ, ਉਹਦੀ ਇੰਟਰਵਿਊ CBC 'ਤੇ ਆਉਂਦੀ ਹੈ, ਉਹ ਗੱਲਾਂ ਬਾਤਾਂ ਵੀ ਨੇ। ਸੋ ਬਹੁਤ ਕੁਝ ਹੋ ਰਿਹਾ, ਇਹ ਨਹੀਂ ਕਿ ਆਪਾਂ ਗੱਲਬਾਤ, ਪਰ ਇਹਦੇ 'ਤੇ ਜਿਹੜੀ ਅਸਲੀਅਤ ਹੈ, ਅਸਲੀਅਤ ਤੋਂ ਪਾਸਾ ਵੱਟਿਆ ਜਾ ਰਿਹਾ। ਇਹ ਮੇਰੇ ਖਿਆਲ 'ਚ ਸਭ ਤੋਂ ਵੱਡਾ ਸਵਾਲ ਆ। ਇਹ ਕੈਫੇ 'ਤੇ ਗੋਲੀ ਚੱਲ ਗਈ, ਹਾਂਜੀ, ਇੱਕ ਦੋ ਕਿਸੇ ਹਿੰਦੂ ਜੈਂਟਲਮੈਨ ਤੇ ਚੱਲੀ, ਕਿਸੇ ਦਾ ਵੀ ਮਰਡਰ ਹੋਣਾ, ਕੋਈ ਬਿਜ਼ਨਸਮੈਨ ਆ, ਕੋਈ ਆਮ ਬੰਦਾ, ਕੋਈ ਵਰਕਰ ਆ, ਜਾਂ ਕਿਸੇ ਬੰਦੇ ਨੇ ਥੋੜ੍ਹਾ ਬਹੁਤਾ ਕੋਈ ਕ੍ਰਾਈਮ ਵੀ ਕੀਤਾ ਹੋਇਆ, ਕਿਉਂ ਜੇ ਕਿਸੇ ਨੇ ਕ੍ਰਾਈਮ ਵੀ ਕੀਤਾ ਤਾਂ ਉਹਨੂੰ ਸਜ਼ਾ ਜਿਹੜੀ ਆ ਉਹ ਅਦਾਲਤ ਨੇ ਦੇਣੀ ਹੁੰਦੀ ਹੈ, ਪੁਲਿਸ ਤਾਂ ਫੜ ਕੇ ਗੋਲੀ ਨਹੀਂ ਮਾਰਦੀ। ਸੋ ਬਹੁਤ ਕੁਝ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿਹਨਾਂ 'ਤੇ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ, ਗੱਲਬਾਤ ਨੂੰ ਆਪਾਂ ਹੋਰ ਵੀ ਅੱਗੇ ਤੋਰੀਏ, ਕਿਉਂਕਿ ਟਾਈਮ ਲਾਈਨ ਦੀ ਤੁਸੀਂ ਗੱਲ ਦੇਖੋ, ਸੋ ਇਹ ਸਾਰਾ ਕੁਝ ਮੇਨ ਸਟ੍ਰੀਮ ਮੀਡੀਆ ਵਿੱਚ ਹੈ। ਤੁਸੀਂ ਮੇਨ ਸਟ੍ਰੀਮ ਮੀਡੀਆ ਨੂੰ ਦੇਖ ਤਾਂ ਲਵੋ ਹੋ ਕੀ ਰਿਹਾ, ਪਰ ਇਹ ਜਿਹੜਾ ਇਸ਼ੂ ਹੈ ਬੜਾ ਸੀਰੀਅਸ ਆ ਆਪਣੇ ਲਈ। ਹਾਂਜੀ
ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਇਹ ਇੱਦਾਂ ਲੱਗ ਰਿਹਾ ਵੀ ਇਹ ਸਾਰਾ ਕੁਝ ਲੁਕਾਉਣ ਦੀ ਕੋਸ਼ਿਸ਼ ਹੋ ਰਹੀ, ਮੈਂ ਇੱਦਾਂ ਸਮਝਿਆ ਤੁਹਾਡੀ ਗੱਲਬਾਤ ਨੂੰ ਵੀ ਇਹ ਇੱਕ ਡਿਸਟਰੈਕਸ਼ਨ ਕ੍ਰੀਏਟ ਕੀਤੀ ਜਾ ਰਹੀ। ਭਾਵੇਂ ਬਿਸ਼ਨੋਈ ਨੂੰ ਟੈਰਰਿਸਟ ਗਰੁੱਪ ਕਹਿਣਾ ਇਹਦਾ ਕੋਈ ਵਿਰੋਧ ਨਹੀਂ ਕਰ ਸਕਦਾ, ਲੇਕਿਨ ਮੈਨੂੰ ਇਹ ਲੱਗਦਾ ਵੀ ਇਹ ਚੀਜ਼ਾਂ ਜਿਸ ਤਰ੍ਹਾਂ ਪਟਨਾ ਜਿਹੜੇ ਨਵੇਂ ਡਿਪਲੋਮੈਟਸ ਦੁਬਾਰਾ ਬਹਾਲ ਹੋਏ ਦੋਨੋਂ ਮੁਲਕਾਂ ਵੱਲੋਂ, ਅਸੀਂ ਇਹ ਨਹੀਂ ਕਹਿੰਦੇ ਇਹ ਕੰਮ ਗਲਤ ਹੈ, ਇਹ ਹੋਣਾ ਚਾਹੀਦਾ ਬਿਲਕੁਲ, ਪਰ ਐਟ the same time ਜਿਹੜੀ ਗੱਲ ਇਹ ਆ ਕਿ ਇਹ ਇੱਕ ਇਨੀਸ਼ੀਏਟ ਕਰਤਾ ਇਹਨਾਂ ਨੇ। Dialogue is always required and war ਵੀ ਸੁਖਦੇਵ ਭਾਜੀ ਇੱਕ ਇਹੋ ਜਿਹੀ ਗੱਲਬਾਤ ਹੁੰਦੀ ਜਿਹੜੀ ਡਿਪਲੋਮੇਸੀ ਬਾਈ ਅਦਰ ਮੀਨਸ ਕਿਹਾ ਜਾਂਦਾ ਜਿਹਨੂੰ, ਵਾਇਲੈਂਟ ਮੀਨਸ ਦੇ ਰਾਹੀਂ।
ਹੂੰ ਹੂੰ
ਪਰ ਕੈਨੇਡਾ ਨੇ ਜੇ ਇਹ ਚੀਜ਼ ਇਨੀਸ਼ੀਏਟ ਕੀਤੀ ਆ ਤੇ ਜਿਹੜੀ ਡਿਮਾਂਡ ਅਨੀਤਾ ਆਨੰਦ ਤੋਂ ਵੀ ਕੀਤੀ ਗਈ ਸੀਗੀ ਕਿ ਉਸ ਤੋਂ ਪਹਿਲਾਂ ਕੀ ਕੈਨੇਡਾ ਦੀ ਧਰਤੀ ਤੇ ਜਿਹੜਾ ਨਿਊਯਾਰਕ ਦੀ ਕੋਰਟ ਦੇ ਵਿੱਚ ਐਵੀਡੈਂਸ ਆ ਜਾਂ ਜਿਹੜਾ ਟਰੂਡੋ ਨੇ ਕਿਹਾ ਫਾਈਵ ਆਈਜ਼ ਦਾ ਐਵੀਡੈਂਸ ਆ, ਕੀ ਉਹ ਬੇਕਾਰ ਸੀ? ਕੀ ਜੇ ਨਹੀਂ ਬੇਕਾਰ ਸੀ ਤਾਂ ਫਿਰ ਭਾਰਤ ਤੋਂ ਕੀ ਤੁਸੀਂ ਇਸ ਗੱਲ ਦੇ ਉੱਪਰ, ਮੇਰਾ ਮਤਲਬ ਇਹ ਆ ਕਿ ਇਹ ਤਾਂ ਨਹੀਂ ਨਾ ਹੋ ਸਕਦਾ ਕਿ ਜਿਹੜਾ ਇਹ ਇਦਾਂ ਹੀ ਕਹਿ ਦੇਣ ਵੀ ਚਲੋ ਜੀ ਬਿਸ਼ਨੋਈ ਨੂੰ ਬੈਨ ਕਰਤਾ ਜੀ, ਆ ਗਿਆ ਜੀ, ਆ ਕੇ ਬੱਲੇ ਬੱਲੇ ਜੀ, ਆ ਫਲਾਨਾ ਉੱਥੋਂ ਚੱਕ ਲਿਆ ਦਿੱਲੀ ਤੋਂ, ਸਾਡਾ ਕੰਬਾਈਨਡ ਜੁਆਇੰਟ ਆਪਰੇਸ਼ਨ ਸ਼ੁਰੂ ਆ। ਇਹ ਤਾਂ ਬਹੁਤ ਛੋਟਾ ਛੁਟਲਾ ਦਿੱਤਾ ਜਾਊਗਾ ਵੀ ਇਹ ਸਿੱਖਾਂ ਦੀ ਜਿਹੜੀ ਕਤਲੋਗਾਰਤ ਆ ਇਹ ਬੜੀ ਜਿਹੜੀ ਆ ਨੀਵੇਂ ਛੋਟੇ ਪੱਧਰ ਤੇ ਮੰਨ ਲਈ ਗਈ ਤੇ ਜਿਹੜੀ ਇੱਕਦਮ ਖੁੱਲ ਜਾਏ ਤਾਂ ਇੱਕਦਮ ਬੰਦ ਹੋ ਜਾ ਵਾਲੀ ਗੱਲ ਹੋ ਗਈ। ਸੁਖਦੇਵ ਭਾਜੀ, ਇਹਦੇ ਤੇ ਕੋਈ ਨਾ ਕੋਈ ਤਾਂ ਅਕਾਊਂਟੇਬਿਲਿਟੀ ਜਿਹੜੀ ਆ ਉਹ ਹੋਣੀ ਚਾਹੀਦੀ। ਮੈਂ ਇਹੀ ਕਹਿਣਾ ਚਾਹੁੰਦਾ, ਦੇਖੋ ਅਸੀਂ ਐਜ਼ ਏ ਨਿਊਜ਼ ਰਿਪੋਰਟਰ ਇਹਨਾਂ ਚੀਜ਼ਾਂ ਵੱਲ ਲੋਕਾਂ ਦਾ ਧਿਆਨ ਦਿਵਾ ਸਕਦੇ, ਜਿੱਦਾਂ ਤੁਸੀਂ ਕੌਸ਼ਨ ਕੀਤੀ ਹੈ ਇਸ ਗੱਲ ਦੀ ਵੀ ਇਹਦਾ ਕੀ ਮਕਸਦ ਹੋ ਸਕਦਾ। ਸੋ ਇਹਦਾ ਮਕਸਦ ਜਿਹੜਾ ਆ ਉਹ ਤਾਂ ਹੁਣ ਅਸੀਂ ਜਿੱਦਾਂ ਜਿੱਦਾਂ ਇਹਨੂੰ ਸਮਝਾਂਗੇ, ਮੈਨੂੰ ਇੱਦਾਂ ਲੱਗਦਾ ਵੀ ਬੈਕ ਟੂ ਸਕੁਅਰ ਵਨ ਹੋ ਗਿਆ। ਜਿਸ ਤਰ੍ਹਾਂ ਏਅਰ ਇੰਡੀਆ ਦਾ ਵੀ ਜਿਹੜਾ ਸੀ ਉਹਨੇ ਕੀ ਕੀਤਾ ਭਾਜੀ, ਇੱਕ ਮੈਂ ਗੱਲ ਕਹਿਣੀ ਚਾਹੁੰਦਾ, ਜਦੋਂ ਵੀ ਕੋਈ ਆਜ਼ਾਦੀ ਦੀ ਲਹਿਰ ਆ, ਇਹ ਲਿਬਰੇਸ਼ਨ ਮੂਵਮੈਂਟ ਆ, ਉਹਨੂੰ ਟੈਰਰਿਜ਼ਮ ਟਰਮ ਕੀਤਾ ਜਾਂਦਾ। ਉਹਦੇ ਲਈ ਇੱਕ ਵਖਾਣ ਜਿਹੜਾ ਕਿ ਮੀਡੀਅਮ ਵਿੱਚ ਹੁੰਦਾ, ਮੀਡੀਆ ਦੇ ਵਿੱਚ, ਜਿੱਦਾਂ ਆਪਾਂ ਦੋਨੋਂ ਅੱਜ ਗੱਲ ਕਰ ਰਹੇ ਹਾਂ, ਇੱਦਾਂ ਹੀ ਮੇਨ ਸਟ੍ਰੀਮ ਪ੍ਰੈਸ ਦੇ ਵਿੱਚ ਹੁੰਦਾ, ਉਹਦੇ ਵਿੱਚ ਇਹ ਦੱਸਿਆ ਜਾਂਦਾ ਵੀ ਇਹ ਆਜ਼ਾਦੀ ਦੀ ਲਹਿਰ ਨਹੀਂ, ਇਹ ਅੱਤਵਾਦ ਦੀ ਲਹਿਰ ਆ। ਉਹਦਾ ਹੀ ਐਗਜ਼ਾਮਪਲ ਸੀ ਜਦੋਂ ਡੈਨ ਮਕਲੀਨ ਇਹ ਕਹਿ ਰਿਹਾ ਸੀਗਾ ਵੀ 10-10 ਹਜ਼ਾਰ ਡਾਲਰ ਮੇਨ ਸਟ੍ਰੀਮ ਮੀਡੀਆ ਨੂੰ ਭਾਰਤ ਦੇ ਰਿਹਾ ਸੀਗਾ ਤਾਂ ਕਿ ਸਿੱਖਾਂ ਦੀ ਆਜ਼ਾਦੀ ਦੀ ਲੜਾਈ ਨੂੰ ਅੱਤਵਾਦ ਕਹਿ ਕੇ ਇਹਨਾਂ ਮੁਲਕਾਂ ਵਿੱਚ ਦਬਾਇਆ ਜਾਵੇ। ਹੁਣ ਉਹਦੇ ਵਿੱਚ ਕੀ ਰੋਲ ਪਲੇ ਕੀਤਾ ਕੈਨੇਡਾ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਫੈਸਿਲਿਟੇਟ ਕੀਤਾ ਵੀ ਹਾਂ ਇਹ ਥਿਓਕ੍ਰੈਟਿਕ ਸਟੇਟ ਜਿਹੜੀ ਰਣਜੀਤ ਸਿੰਘ ਦੀ ਸਰਕਾਰੇ ਖਾਲਸਾ ਵਰਗੀ ਮੋਨਾਰਕੀ ਵਰਗੀ ਨਹੀਂ ਹੋਣੀ ਚਾਹੀਦੀ।
ਇੱਥੇ ਜਿਹੜੀ ਆ ਕਮਿਊਨਿਸਟ ਸਟੇਟ ਜਿਹੜੀ ਆ, ਜਿੱਦਾਂ ਦੀ ਆ ਭਗਵੰਤ ਮਾਨ ਦੀ ਜਿਹੜੀ ਇੰਡੀਅਨ ਇੰਟੈਲੀਜੈਂਸ ਮੈਨੇਜਰ ਚਲਾ ਰਹੀ, ਇਦਾਂ ਦੀ ਹੋਣੀ ਚਾਹੀਦੀ ਆ। ਸਿੱਖ ਬਿਜ਼ਨਸਮੈਨਾਂ ਦੇ ਕਤਲ ਨੂੰ ਲੈਫਟ ਏਜੰਡਾ ਨਹੀਂ ਕਹਿਣਾ ਚਾਹੀਦਾ, ਕਿਉਂਕਿ ਜੇ ਸਿੱਖ ਬਿਜ਼ਨਸਮੈਨ ਬੰਦਿਆਂ ਨੂੰ ਉਹਨਾਂ ਦੇ ਬਿਜ਼ਨਸ 'ਚ ਮਾਰਿਆ ਜਾ ਰਿਹਾ, ਉਹ ਤਾਂ ਜਿਹੜੇ ਕਮਿਊਨਿਸਟ ਏਜੰਡਾ ਹੁੰਦਾ ਸੀ ਉਹਦੇ ਤੇ। ਇਹਦਾ ਮਤਲਬ ਸਿਰਫ ਜੇ ਕਿਸੇ ਹੋਰ ਨਸਲ ਦਾ ਬੰਦਾ ਬਿਜ਼ਨਸਮੈਨ ਆ ਤੇ ਉਹਨੂੰ ਮਾਰਨਾ ਵੀ ਜਿਹੜਾ ਅੱਖੋਂ ਪਰੋਖੇ ਕੀਤਾ ਜਾ ਸਕਦਾ, ਉਹ ਕਿਸੇ ਵੀ ਤਰੀਕੇ ਦੇ ਨਾਲ ਉਹ 'ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਮੇਰਾ ਮਤਲਬ ਹੈ ਕਿ ਮੀਡੀਆ ਦੇ ਵਿੱਚ ਇਹ ਗੱਲਾਂ ਕਦੋਂ ਡਿਸਕਸ ਹੋਣਗੀਆਂ, ਕਦੋਂ ਜਿਹੜੇ ਲੋਕ ਆ ਉਹ ਇਹਨਾਂ ਬਾਰੇ ਆਪਣੇ ਲੋਕਾਂ ਨੂੰ ਦੱਸਣਗੇ? ਤੇ ਨੋਮੀਨੇਸ਼ਨਾਂ ਵਿੱਚ ਮੈਂ ਸਮਝਦਾ ਜਿਹੜੀ ਇਹ 19 ਐਮਪੀਆਂ ਦੀ ਗੇਮ ਆ, ਇਹ ਸਾਡੀ ਹੁਣ ਬੰਦ ਹੋਣੀ ਚਾਹੀਦੀ ਹੈ।
ਜੀ।
ਬੇਸ਼ੱਕ ਸਾਨੂੰ ਕੁਝ ਵੀ ਨਾ ਮਿਲੇ ਇਹਦੇ ਚੋਂ। ਰੋਹਿੰਗੀਆਂ ਨੇ ਬਿਨਾਂ ਕਿਸੇ ਐਮਪੀ ਤੋਂ ਆਪਣਾ ਜਿਹੜਾ ਜੈਨੋਸਾਈਡ ਦਾ ਰੈਜ਼ੋਲੂਸ਼ਨ ਪਾਸ ਕਰਵਾ ਲਿਆ। ਜਾਂ ਫਿਰ ਇਹ ਕਰਦੀ ਆ ਵੀ
ਦੇਖੋ, ਜਦੋਂ ਆਪਾਂ ਤਾਮਲਾਂ ਦੀ ਗੱਲ ਕਰਦੇ ਹਾਂ ਜਾਂ ਹੋਰ ਭਾਈਚਾਰੇ ਦੀ ਗੱਲ ਕਰਦੇ, ਉਦੋਂ ਸਾਰਾ ਕੁਝ ਹੋ ਜਾਂਦਾ। ਜਦੋਂ ਸਿੱਖ ਕਾਕਸ ਬਣਨ ਦੀ ਗੱਲ ਚੱਲਦੀ ਆ, ਉਦੋਂ ਇੰਡੀਆ ਦਾ ਕਾਕਸ ਬਣ ਜਾਂਦਾ, ਸਿੱਖ ਕਾਕਸ ਨਹੀਂ ਬਣਦਾ। ਪਰ ਜੇ ਬਣ ਵੀ ਜਾਵੇ ਤਾਂ ਉਹ ਗੱਲਬਾਤ ਨਹੀਂ ਕਰਦੇ। ਸੋ ਜਿਹੜਾ ਵੀ ਬੰਦਾ ਮੈਂਬਰ ਪਾਰਲੀਮੈਂਟ ਬਣਨਾ ਚਾਹੁੰਦਾ, ਜਿਹੜਾ ਵੀ ਬੰਦਾ ਵਿਅਕਤੀ ਭਾਵੇਂ ਮੀਡੀਆ 'ਚ ਆ ਜਾਂ ਉਹ ਕਿਤੇ ਗੁਰਦੁਆਰੇ ਦੇ ਪ੍ਰਬੰਧਕੀ ਢਾਂਚੇ ਵਿੱਚ ਆ, ਜਾਂ ਕਹਿ ਲਓ ਵੀ ਜਿਸ ਨੂੰ ਲੱਗਦਾ ਕਿ ਉਹ ਤਾਂ ਜੀ ਲੀਡਰ ਆ, ਉਹਨੇ ਦਸਤਾਰ ਸਜਾਈ ਹੋਈ ਜਾਂ ਨਹੀਂ ਵੀ ਸਜਾਈ ਹੋਈ, ਇਹ ਇੱਕ ਪੋਲੀਟੀਕਲ ਮੁੱਦਾ, ਇਹ ਸਾਡੇ ਧਰਮ ਦੀ ਆਜ਼ਾਦੀ ਦਾ ਮੁੱਦਾ, ਇਹ ਖਾਲਿਸਤਾਨ ਦੀ ਆਫ ਕੋਰਸ ਆਜ਼ਾਦੀ ਦਾ ਮੁੱਦਾ ਹੈ। ਆਜ਼ਾਦੀ ਦੀ ਗੱਲ ਆਜ਼ਾਦੀ ਨਾਲ ਕਹਿਣ ਅਤੇ ਸੁਣਨ ਸੁਣਾਉਣ ਦਾ ਮੁੱਦਾ ਹੈ। ਆਹ ਕੁਝ ਲੋਕ ਇੱਥੇ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹੀਦੀ ਦਿਨ ਆ, ਭਾਈ ਮਤੀ ਦਾਸ, ਭਾਈ ਸਤੀ ਦਾਸ ਦਾ ਅਸੀਂ ਦਿਨ ਮਨਾਉਣਾ ਜੀ, ਅਸੀਂ ਯੂਨਿਟੀ ਪੈਦਾ ਕਰਨੀ ਹੈ। ਗੁਰੂ ਨਾਨਕ, ਗੁਰੂ ਤੇਗ ਬਹਾਦਰ, ਗੁਰੂ ਸਾਹਿਬਾਨ ਤੋਂ ਵੱਡੀ ਏਕਤਾ 'ਚ ਅਨੇਕਤਾ, ਯੂਨਿਟੀ ਕੋਈ ਨਹੀਂ ਪੈਦਾ ਕਰ ਸਕਦਾ। ਗੁਰੂ ਸਾਹਿਬ ਧਰਮ ਦੇ ਰੱਖਿਅਕ ਸਨ, ਧਰਮ ਦੀ ਆਜ਼ਾਦੀ ਦੇ ਉਹ ਬਹੁਤ ਵੱਡੇ ਰੱਖਿਅਕ ਸਨ। ਪਰ ਅੱਜ ਸਾਡੇ ਧਰਮ 'ਤੇ ਪੰਜਾਬ ਤੋਂ ਲੈ ਕੇ ਦਿੱਲੀ, ਦਿੱਲੀ ਤੋਂ ਲੈ ਕੇ ਲੰਡਨ, ਨਿਊਯਾਰਕ, ਟੋਰਾਂਟੋ ਤੱਕ ਹਮਲੇ ਹੋ ਰਹੇ ਨੇ, ਟੋਰਾਂਟੋ ਤੱਕ, ਹਾਂਜੀ, ਜਾਂ ਵੈਨਕੂਵਰ ਤੱਕ, ਐਬਸਫੋਰਡ ਤੱਕ। ਅਸੀਂ ਐਬਸਫੋਰਡ ਅਤੇ ਵੈਨਕੂਵਰ ਦੀਆਂ ਘਟਨਾਵਾਂ ਦੀ ਗੱਲਬਾਤ ਕਰ ਰਹੇ ਹਾਂ, ਜਿਹਦੇ ਵਿੱਚ ਸਰੀ ਦੀ ਗੱਲ, ਹਰਦੀਪ ਸਿੰਘ ਨਿੱਜਰ ਦਾ ਮਰਡਰ ਹੋ ਜਾਣਾ, ਹੋਰ ਕਿੰਨੇ ਐਡਮਿੰਟਨ ਦੀ ਗੱਲ ਕਰ ਲਓ, ਅਲਬਰਟਾ ਦੀ ਗੱਲ ਕਰ ਲਓ, ਇੱਥੇ ਕੈਨੇਡਾ ਦੇ ਵਿੱਚ ਵੀ ਸਾਡੇ GTA ਦੇ ਇਲਾਕੇ ਦੇ ਵਿੱਚ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ, ਕਿਤੇ ਵੀ ਨਹੀਂ ਵਾਪਰਨੀਆਂ ਚਾਹੀਦੀਆਂ। ਗੁਰਪਤਵੰਤ ਸਿੰਘ ਪੰਨੂ ਦਾ ਜ਼ਿਕਰ ਵੀ ਇੱਥੇ ਆਉਂਦਾ, ਹੋਰ ਵੀ ਖਾਲਿਸਤਾਨੀ ਦਾ ਜ਼ਿਕਰ ਆਉਂਦਾ, ਬਲੂਮਜ਼ਬਰਗ ਦੀ ਰਿਪੋਰਟ ਵੀ ਛਪੀ ਅਤੇ ਵੱਡੇ ਵੱਡੇ ਅਖਬਾਰਾਂ ਨੇ ਇਹਨਾਂ ਗੱਲਾਂ ਨੂੰ ਛਾਪਿਆ। BBC ਵਾਲੇ ਵੀ ਰਿਪੋਰਟ ਇੱਕ ਤਿਆਰ ਕਰ ਰਹੇ ਨੇ। CBC ਦੀ ਫਿਫਥ ਅਸਟੇਟ 'ਤੇ ਕੰਟਰੈਕਟ ਟੂ ਕਿਲ ਵਾਲੀ ਜਿਹੜੀ ਡਾਕੂਮੈਂਟਰੀ ਸੀ, ਉਸ ਨੂੰ ਬੈਸਟ ਅਵਾਰਡ ਮਿਲ ਚੁੱਕਾ ਹੈ। ਅਤੇ ਜਿਹੜਾ ਇੱਥੇ ਦੇਸੀ ਮੀਡੀਆ ਨਾ, ਜੇ ਇਹ ਨਹੀਂ ਬੋਲਦੇ ਅੱਜ, ਜਾਂ ਕੋਈ ਆਪਣੇ ਆਪ ਨੂੰ ਲੀਡਰ ਅਖਵਾਉਣ ਵਾਲਾ ਕਿਤੇ ਵੀ ਹੈ, ਉਹ ਨਹੀਂ ਬੋਲਦੇ ਤਾਂ ਉਹ ਵੀ ਕਿਤੇ ਨਾ ਕਿਤੇ ਗੁਨਾਹਗਾਰ ਨੇ, ਅਸੀਂ ਤਾਂ ਇਹੀ ਕਹਿ ਸਕਦੇ ਹਾਂ। ਜਾਂ ਕਿਉਂਕਿ ਇਹ ਕੱਲ੍ਹ ਵੀ ਇੱਕ ਦਿਨ ਬੰਦੇ ਨੇ ਗੱਲ ਕੀਤੀ, ਜੇ ਆਪਾਂ ਇੱਥੇ ਵੀ ਸੇਫ ਨਹੀਂ, ਕਿੱਥੇ ਸੇਫ ਹੋਵਾਂਗੇ? ਅਸੀਂ ਕੋਈ ਮਾੜੀ ਗੱਲ ਨਹੀਂ ਕਰ ਰਹੇ, ਅਸੀਂ ਕੋਈ ਕ੍ਰਾਈਮ ਨਹੀਂ ਕਰ ਰਹੇ, ਅਸੀਂ ਕੋਈ ਕਿਸੇ ਬੰਦੇ ਵਿਅਕਤੀ ਵਿਸ਼ੇਸ਼ ਦੀ ਗੱਲਬਾਤ ਨਹੀਂ ਕਰ ਰਹੇ, ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਅਤੇ ਨਾਲ ਆਪਣੇ ਖਿੱਤੇ ਦੀ ਆਜ਼ਾਦੀ ਦੀ ਗੱਲ ਕਰ ਰਹੇ, ਜਿਹੜਾ ਕਿ ਅੱਜ ਤੁਸੀਂ ਦੇਖਦੇ ਆ ਕਿ ਬਹੁਤ ਸਾਰੀਆਂ ਘਟਨਾਵਾਂ ਇਰਦ ਗਿਰਦ ਵਾਪਰ ਰਹੀਆਂ ਨੇ। ਅਸੀਂ ਯੂਕਰੇਨ ਦੀ ਵੀ ਇਸ਼ੂ ਦੀ ਗੱਲ ਕਰਦੇ ਹਾਂ। ਯੂਕਰੇਨ ਦੇ ਮੁੱਦੇ 'ਤੇ ਤੁਹਾਨੂੰ ਚੇਤਾ ਹੋਣਾ ਕਿ ਜਦੋਂ ਲੋਕਾਂ ਨੇ ਸਟੈਂਡ ਲਿਆ, ਮੈਂਬਰ ਪਾਰਲੀਮੈਂਟ ਨੇ ਸਟੈਂਡ ਲਿਆ ਅਤੇ ਇੱਥੇ ਦੀ ਜਿਹੜੀ ਡਿਪਟੀ PM ਸਨ ਉਹ ਯੂਕਰੇਨ ਭਾਈਚਾਰੇ ਤੋਂ ਸਨ, ਕ੍ਰਿਸਟੀਆ ਫਰੀਲੈਂਡ, ਅਤੇ PM ਤੋਂ ਲੈ ਕੇ ਮਿਨਿਸਟਰਾਂ ਦੇ, ਮੇਅਰ ਦੇ 55 ਲੋਕਾਂ ਦੇ ਵੀਜ਼ੇ ਰਸ਼ੀਆ ਨੇ ਬੰਦ ਕੀਤੇ, ਤੁਸੀਂ ਰਸ਼ੀਆ 'ਚ ਨਹੀਂ ਸ਼ਾਮਲ ਹੋ ਸਕਦੇ। ਉਹ ਲੋਕੀ ਕਹਿੰਦੇ ਅਸੀਂ ਮਾਣ ਮਹਿਸੂਸ ਕਰਦੇ ਹਾਂ, ਸਾਡਾ ਵੀ ਵੀਜ਼ਾ ਬੰਦ ਕਰ ਦਿਓ। ਭਾਈ ਇਹ ਇਤਿਹਾਸ ਹੈ, ਇਹ 3-4 ਸਾਲਾਂ ਦੀਆਂ ਗੱਲਾਂ ਨੇ ਅਤੇ ਅੱਜ ਦੀਆਂ ਗੱਲਾਂ ਨੇ। ਅਸੀਂ ਅੱਜ ਦੀ ਆਵਾਜ਼ 'ਤੇ ਅੱਜ ਦੀ ਗੱਲ ਕਰ ਰਹੇ ਹਾਂ ਅਤੇ ਇਸ ਨੇ ਭਵਿੱਖ ਬਣਨਾ ਅਤੇ ਇਸ ਨੇ ਇਤਿਹਾਸ ਬਣਨਾ। ਇਸੇ ਕਰਕੇ ਅਸੀਂ ਅੱਜ ਦੀ ਆਵਾਜ਼ ਦਾ ਨਾਂ ਵੀ ਅੱਜ ਦੀ ਆਵਾਜ਼ ਰੱਖਿਆ ਸੀ। ਸਾਡੀ ਤਾਂ ਕੋਸ਼ਿਸ਼ ਹੈ, ਅੱਜ ਦੀ ਆਵਾਜ਼ ਕੋਈ ਬਹੁਤ ਵੱਡਾ ਇੰਟਰਨੈਸ਼ਨਲ ਮੀਡੀਆ ਨਹੀਂ ਹੈ, ਅੱਜ ਦੀ ਆਵਾਜ਼ ਕੋਈ ਬਹੁਤ ਵੱਡਾ ਅਸੀਂ ਕੋਈ ਜਰਨਲਿਸਟ ਨਹੀਂ ਹੈਗੇ, ਅਸੀਂ ਕੋਈ ਬਹੁਤ ਵੱਡੇ ਅਮੀਰ ਜਾਂ ਅਸੀਂ ਕੋਈ ਬਹੁਤ ਵੱਡੇ ਇਨਵੈਸਟੀਗੇਸ਼ਨ ਕਰਕੇ ਬਹੁਤ ਤੱਥ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਨਹੀਂ ਕਰ ਸਕਦੇ। ਸਾਡੇ ਕੋਲ ਇੰਨਾ ਫੰਡ ਨਹੀਂ ਹੈਗਾ, ਸਾਡੇ ਕੋਲ ਇੰਨੇ ਬੰਦੇ ਨਹੀਂ ਹੈਗੇ, ਪਰ ਅਸੀਂ ਤਾਂ ਜੋ ਕੁਝ ਸ਼ੀਸ਼ਾ ਸਾਨੂੰ ਦਿਸਦੇ ਆ ਮੇਨ ਸਟਰੀਮ ਮੀਡੀਆ 'ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਮੇਨ ਸਟਰੀਮ ਮੀਡੀਆ 'ਚ CBC ਆ, ਟੋਰਾਂਟੋ ਸਟਾਰ ਆ, ਗਲੋਬਲ ਮੇਲ ਆ, ਦੇਖੋ ਤਾਂ ਸਹੀ ਹੋ ਕੀ ਰਿਹਾ। ਭੁਪਿੰਦਰ ਸਿੰਘ, ਅਖੀਰ 'ਤੇ 1-2 ਮਿੰਟਾਂ 'ਚ ਕੀ ਕਹਿਣਾ ਚਾਹੁੰਦੇ? 2-4 ਮਿੰਟ ਹੋਰ ਵੀ ਲੈ ਸਕਦੇ, ਕੋਈ ਗੱਲ ਨਹੀਂ ਹੈ। ਅਸੀਂ ਤਾਂ ਭਾਈ ਹੱਕ ਸੱਚ ਇਨਸਾਫ ਦਾ ਹੋਕਾ ਹੀ ਦੇ ਰਹੇ ਹਾਂ, ਬਾਕੀ ਸਾਡੇ ਨਾਲ ਸਾਰੇ ਚੰਗੇ ਨੇ, ਸਿਆਣੇ ਨੇ, ਸਮਝਦਾਰ ਨੇ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
BC ਦੀ ਜਿਹੜੇ ਪ੍ਰੀਮੀਅਰ ਦੀ ਗੱਲਬਾਤ ਵਿੱਚ ਜਿਹੜੀ ਮੈਂ ਖਬਰਾਂ ਪੜ੍ਹੀਆਂ, ਉਹਦੇ ਵਿੱਚ ਜਿਹੜਾ ਓਨਸ ਨਾਰਮਲੀ ਜ਼ਮਾਨਤ ਦਾ ਸਰਕਾਰੀ ਵਕੀਲ ਤੇ ਹੁੰਦਾ, ਜਾਣੀ ਸਟੇਟ ਤੇ ਵੀ ਤੁਸੀਂ ਇਹਨੂੰ ਜ਼ਮਾਨਤ ਦੇਣੀ ਆ ਤੇ ਪ੍ਰੂਵ ਕਰੋ ਵੀ
ਹਾਂ ਹਾਂ, ਕੁਛ ਵਿਕਟਮ ਨੂੰ ਫੰਡ ਵੀ ਦਿੱਤੇ ਜਾਣਗੇ। ਹਾਂਜੀ,
ਨਹੀਂ, ਉਹਦੇ ਵਿੱਚ ਇਹ ਹੁੰਦਾ ਕਿ ਸਰਕਾਰੀ ਵਕੀਲ ਤੇ ਇਹ ਪ੍ਰੈਸ਼ਰ ਹੁੰਦਾ ਵੀ ਉਹਨੇ ਸਾਬਤ ਕਰਨਾ ਹੁੰਦਾ ਵੀ ਇਹਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ। ਪਰ ਇਹਦੇ ਵਿੱਚ ਇਹ ਕਿਹਾ ਗਿਆ ਕਿ ਇਹੋ ਜਿਹਾ ਕਾਨੂੰਨ ਬਣਾਇਆ ਹੋਇਆ ਜਾਵੇ ਜਿੱਥੇ ਡਿਫੈਂਡੈਂਟ ਆ, ਜਿਹੜਾ ਬੰਦਾ ਫੜਿਆ ਗਿਆ, ਉਹਦੇ ਤੇ ਓਨਸ ਹੋਵੇ। ਐਕਸਟੋਰਸ਼ਨ ਦੇ ਕੇਸ 'ਚ ਕੋਈ ਬੰਦਾ ਫੜਿਆ ਗਿਆ ਤਾਂ ਉਹ ਸਾਬਤ ਕਰੇ ਵੀ ਮੈਨੂੰ ਬੇਲ ਦਿੱਤੀ ਜਾਵੇ ਕਿਉਂਕਿ ਮੈਂ ਬਿਲਕੁਲ ਇਨੋਸੈਂਟ ਆ।
ਹਾਂ ਹਾਂ,
ਸੋ ਯਾਨੀ ਕਿ ਇਹ ਬੜਾ ਹਾਰਡ ਹੋ ਜਾਏਗਾ ਬੇਲ ਲੈਣੀ। ਦੂਜਾ ਉਹਨਾਂ ਨੇ ਕਿਹਾ ਜਿਹੜੀ ਸਜ਼ਾਵਾਂ ਆ ਉਹ ਕੰਜ਼ੈਕਟਿਵ ਹੋਣ। ਕੰਜ਼ੈਕਟਿਵ ਮਤਲਬ ਜੇ ਕੋਈ 4 ਐਕਸਟੋਰਸ਼ਨ 'ਚ ਫਸਿਆ ਆ ਤੇ ਨਾਰਮਲੀ ਕੀ ਹੁੰਦਾ, ਜੇ ਉਹਨੂੰ 2 ਸਾਲ ਦੀ ਸਜ਼ਾ ਤੇ ਸਾਰੀਆਂ ਚਾਰ ਦੀ ਚਾਰ ਐਕਸਟੋਰਸ਼ਨ ਦੀ ਸਜ਼ਾ 2 ਸਾਲ ਵਿੱਚ ਹੀ ਨਿਕਲ ਜਾਂਦੀ ਹੈ, ਯਾਨੀ 2-2 ਸਾਲ ਜੇ ਹੋਵੇ 8 ਸਾਲ ਬਣਦੇ, ਪਰ ਉਹ 2 ਸਾਲ 'ਚ ਹੀ ਕਨਕਰੰਟ ਕਹਿੰਦੇ ਉਹਨੂੰ। ਸੋ ਜਿਹੜਾ ਕੰਜ਼ੈਕਟਿਵ ਆ ਉਹ ਇਹ ਹੋਏਗਾ ਕਿ 2 ਸਾਲ ਤੋਂ ਬਾਅਦ 2 ਸਾਲ, 2 ਸਾਲ ਤੋਂ ਬਾਅਦ ਫਿਰ 8 ਸਾਲ ਪੂਰੇ ਲੰਘਣਗੇ। ਸੋ ਮਤਲਬ ਹਾਰਸ਼ ਸੈਂਟੈਂਸਿੰਗ ਤੇ ਜਿਹੜਾ ਓਨਸ ਹੈ ਡਿਫੈਂਡੈਂਟ ਤੇ ਹੋਏਗਾ ਕਿ ਉਹ ਸਾਬਤ ਕਰੇ ਕਿ ਮੈਨੂੰ ਜੇ ਤੁਸੀਂ ਬੇਲ ਦਿਓਗੇ ਤੇ ਮੈਂ ਤੁਹਾਡੇ ਲਈ ਥ੍ਰੈਟ ਨਹੀਂਗਾ। ਉਹਦੇ ਨਾਲ ਕੀ ਹੋਏਗਾ, ਜੇ ਕੋਈ ਬੰਦਾ ਦੁਬਾਰਾ ਇਦਾਂ ਦੇ ਕ੍ਰਾਈਮ 'ਚ ਫਸ ਜਾਏਗਾ, ਉਹ ਨੈਕਸਟ ਟੂ ਇੰਪੋਸੀਬਲ ਹੋ ਜਾਏਗਾ। ਸੋ ਇਸ ਤਰ੍ਹਾਂ ਦੇ ਕਾਨੂੰਨੀ ਲਾਭ।
ਹਾਂਜੀ, ਦੇਖੋ, ਇਹ ਤਾਂ ਹੈ ਹੀ ਹੈ, ਪਰ ਇਹ ਟਰਾਂਸ ਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਵੀ, ਇਹਦੇ ਲਈ ਫੈਡਰਲ ਸਰਕਾਰ ਫੋਰਨ ਇੰਟਰਫੇਰੈਂਸ ਵਾਲਾ ਮੁੱਦਾ ਵੀ ਹੈ, ਕੈਨੇਡਾ ਦੀ ਸੋਵਰਨਟੀ, ਕੈਨੇਡਾ ਦੇ ਰੂਲ ਅਤੇ ਲਾਅ ਦਾ, ਕੈਨੇਡਾ ਦੀ ਇਸ ਸੋਵਰਨਟੀ ਦਾ ਮੁੱਦਾ ਵੀ ਹੈ। ਸੋ ਇਹ ਬਹੁਤ ਬਹੁਤ ਵੱਡੇ ਮੁੱਦੇ ਨੇ ਜਿਹੜੇ political system, political interference Canada ਵਿੱਚ ਹੋ ਰਹੀ ਹੈ ਫੋਰਨ ਜਿਹੜੇ ਬਾਹਰਲੇ ਦੇਸ਼ਾਂ ਤੋਂ, ਇਹ ਮੁੱਦਾ ਵੀ ਹੈ, ਕਿਉਂਕਿ international nature of BC extortion causes makes ਜਿਹੜੇ cases makes investigation complex. Former RCMP ਵਾਲੇ ਨੇ ਕਿਹਾ ਕਿ ਜਿਹੜੇ ਕੇਸ ਨੇ ਇਹ ਜਿਹੜੇ ਇਨਵੈਸਟੀਗੇਸ਼ਨ ਕਰਨੇ ਔਖੇ ਹੋ ਜਾਂਦੇ ਨੇ, ਕਿਉਂਕਿ ਉਹ ਤਾਂ ਤੁਹਾਡੇ ਨਾਲ ਸਹਿਯੋਗ ਦੇ ਹੀ ਨਹੀਂ ਰਹੇ। ਮੇਨ ਸਟ੍ਰੀਮ ਮੀਡੀਆ ਇਹਨਾਂ ਖਬਰਾਂ ਦੇ ਨਾਲ ਭਰਿਆ ਪਿਆ। ਦੇਖੋ, ਸੁਣੋ ਤੇ ਵਿਚਾਰੋ ਸਿੰਘੋ ਸਰਦਾਰੋ, ਥੋੜ੍ਹਾ ਬਹੁਤਾ ਆਪਣੇ ਪੰਥ ਤੇ ਪੰਜਾਬ ਦੀ ਗੱਲਬਾਤ ਵੀ ਕਰੀਏ, ਆਪਣੇ ਮੁੱਦਿਆਂ 'ਤੇ ਫੋਕਸ ਰਹੀਏ, ਤਾਂ ਸਾਡੇ ਨਾਲ ਹੋ ਕੀ ਰਿਹਾ, ਸਾਡੇ ਨਾਲ ਹੋ ਕਿਉਂ ਰਿਹਾ, ਇਹ ਵੀ ਸਵਾਲ ਸਾਨੂੰ ਪੁੱਛਣਾ ਚਾਹੀਦਾ। ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਸਰਦਾਰ ਭੁਪਿੰਦਰ ਸਿੰਘ, ਮੇਰੇ ਖਿਆਲ 'ਚ ਅੱਜ ਆਪਾਂ ਇੱਥੇ ਹੀ ਇਸ ਗੱਲ ਨੂੰ ਨਿਬੇੜਦੇ ਹਾਂ, ਕਿਉਂਕਿ ਫੈਡਰਲ ਸਰਕਾਰ ਜਿਹੜੀ ਤੁਸੀਂ ਆਹ ਬੇਲ ਰਿਫਾਰਮ ਦੀ ਗੱਲ ਕੀਤੀ ਹੈ, this is also too late. Bail reform ਹੋਵੇ ਨਾ ਹੋਵੇ, ਜਿਹੜੇ ਬੰਦੇ ਕੱਚੇ ਨੇ ਜਾਂ ਪੱਕੇ ਨੇ ਜਾਂ ਜਿਹੜੇ ਜੋ ਕੁਛ ਸਿਸਟਮੈਟਿਕਲੀ ਹੋ ਰਿਹਾ ਸੀ, ਇਹ ਬਹੁਤ ਚਿਰ ਪਹਿਲਾਂ ਸਟਾਪ ਹੋਣਾ ਚਾਹੀਦਾ ਸੀ ਤੇ ਇਹ ਸਟਾਪ ਹੋਇਆ ਨਹੀਂ, ਲਗਾਤਾਰ ਜਾਰੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਸੋ ਇਹ ਜਿਹੜੀਆਂ ਐਕਸਟੋਰਸ਼ਨ ਜਿਹੜੀਆਂ ਇੰਸੀਡੈਂਟ ਨੇ, ਘਟਨਾਵਾਂ ਵਾਪਰੀਆਂ, ਇਹਦੇ 'ਤੇ ਆਪਾਂ ਗੱਲਬਾਤ ਕੀਤੀ ਹੈ ਕਿ ਇਹ ਜਿਹੜੀਆਂ BC ਦੇ ਵਿੱਚ 2025 ਦੇ ਵਿੱਚ 100 ਘਟਨਾਵਾਂ ਵਾਪਰ ਚੁੱਕੀਆਂ ਨੇ, 100 ਘਟਨਾਵਾਂ ਇੱਧਰ ਅੰਟਾਰੀਓ 'ਚ ਵੀ ਵਾਪਰੀਆਂ, ਹੋਰ ਵੀ ਜਗ੍ਹਾ ਵਾਪਰੀਆਂ। ਸੋ ਇਹ ਤਾਂ 200 ਤੋਂ ਵੀ ਟੱਪ ਜਾਏਗਾ। ਕਈ ਲੋਕੀ ਇਹਨਾਂ ਗੱਲਾਂ ਤੋਂ ਪੁਲਿਸ ਨੂੰ ਇਨਫੋਰਮ ਵੀ ਨਹੀਂ ਕਰਦੇ। ਹਾਂਜੀ, ਆਪਾਂ ਫਿਰ ਸਮਾਪਤੀ ਕਰੀਏ, ਗੋ ਅਹੈਡ।
ਜੀ ਭਾਜੀ, ਬਿਲਕੁਲ, ਧੰਨਵਾਦ। ਆਪਾਂ ਫਿਰ ਅਗਲੇ ਵੀਕ ਫਿਰ ਸੋਮਵਾਰ ਨੂੰ ਕਰਾਂਗੇ।
ਹਾਂ, ਬਿਲਕੁਲ, ਅਸੀਂ ਤਾਂ ਬਈ ਜਿੰਨੇ ਜੋਗੇ ਹੈਗੇ ਗੱਲਬਾਤ ਕਰਦੇ ਰਹੀਦਾ। ਰਹੋ ਵਿਚਾਰ, ਕਰੋ ਵਿਚਾਰ ਤੇ ਬਣੋ ਸਿੰਘ ਸਰਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।